ਮਾਤਾ, ਅਜੇ ਤੱਕ ਆਇਆ ਹੀ ਨਹੀਂ ਉਹ ਬੰਦਾ ਜਿਹੜਾ ਕਿਹਾ ਸੀ ਆਪਾਂ।
ਆਹੋ ਪੁੱਤ, ਉਹ ਮੈਨੂੰ ਕਹਿ ਕੇ ਤੇ ਗਿਆ ਸੀ ਉਦੋਂ ਵੀ ਮੈਂ ਆਉਂਗਾ ਤੇ ਚੱਲ ਲੈ ਜਾਂਗੇ ਇਹਨੂੰ।
ਹਾਂ।
ਮੈਂ ਵੀ ਉਹਨੂੰ ਉਡੀਕਣ ਦੀ ਆ, ਤਿਆਰੀ ਤਿਊਰੀ ਸਾਰੀ ਕਰ ਲਈ ਸਗੋਂ ਮੈਂ ਤਾਂ ਬੈਗ।
ਚਲ ਠੀਕ ਹੈ, ਆਉਣ ਹੀ ਦੇਣ ਰਾਜ ਹੈ।
ਆਹ ਆਉਂਦਾ ਹੋਣਾ, ਹੋਰ ਘੜੀ ਨੂੰ ਆ ਜਾਂਦਾ ਏ, ਉਡੀਕ ਲੈਨੇ ਆ।
ਹਾਂ ਹਾਂ।
ਓ ਦੀਪੂ, ਓ ਦੀਪੂ,
ਹਾਂਜੀ ਹਾਂਜੀ, ਆਇਓ ਅੰਦਰ।
ਚਲੋ ਚਲੀਏ ਫਿਰ। ਮੈਂ ਡਾਕਟਰ ਨਾਲ ਹੋਈ ਹੈ ਗੱਲ ਮੇਰੀ।
ਕੀ ਕਹਿੰਦਾ?
ਆਂਦਾ ਆਜੋ।
ਹੁਣ ਜਾਣਾ?
ਹਾਂ ਹਾਂ, ਚਲੋ ਚਲੋ ਚਲੋ, ਟਾਈਮ ਨਾਲ ਚਲਾ ਜੀ, ਚਲੋ ਚਲੀਏ, ਧਿਆਨ ਨਾਲ
ਚਲੋ। ਚੱਲ।
ਠਹਿਰ ਜਾ ਵੱਡਿਆ ਕਾਲਿਆ ਪੁੱਤ, ਮਾਰੇ ਗਾੜੀ ਮੱਥਾ ਟੇਕ ਵੀ ਬਾਬਾ ਜਿਹੜੇ ਕੰਮ ਚੱਲੇ ਆ ਪੂਰੀ ਪਾਵੀਂ ਉਸ ਕੰਮ ਵਿੱਚ ਸੱਚੇ ਪਾਤਸ਼ਾਹ।
ਮਾਰ।
ਧਿਆਨ ਨਾਲ, ਧਿਆਨ ਨਾਲ।
ਚੱਲ ਚੱਲ, ਭਲਾ ਹੋਵੇ ਤੇਰਾ ਜਿਹੜਾ ਲੈ ਕੇ ਚੱਲਿਆ ਮੇਰੇ ਪੁੱਤ ਨੂੰ।
ਚੱਲ।
ਚੱਲ।
Soft strums.
Phone ਕਰਕੇ ਪੁੱਛਦੀ ਹਾਂ। ਹੈਲੋ।
ਹੈਲੋ, ਹਾਂਜੀ।
ਹਾਂਜੀ, ਪੇਸ਼ੈਂਟ ਹੈਲੋ।
ਹਾਂਜੀ। ਹਾਂਜੀ ਹਾਂਜੀ ਮੈਮ, ਬੋਲੋ।
ਹਾਂਜੀ, ਮੈਂ ਬੋਲਦੀ ਪਈ ਹਾਂ। ਤੁਹਾਨੂੰ ਕੱਲ ਮੈਂ ਤੁਸੀਂ ਮੈਨੂੰ ਫੋਨ ਕੀਤਾ ਸੀਗਾ, ਤੁਹਾਡਾ ਪੇਸ਼ੈਂਟ ਨਹੀਂ ਆਇਆ।
ਹਾਂਜੀ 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 ਡਾਕਟਰ ਸਾਹਿਬ, ਉਹ ਆਉਣ ਦੇ ਬਸ ਪਹੁੰਚਣ ਹੀ ਵਾਲੇ ਹੋਣੇ ਤੁਹਾਡੇ ਕੋਲ।
ਠੀਕ ਆ, ਜੇ ਲਾਗੇ ਤੁਹਾਡੇ ਲਾਗੇ ਬੰਨੇ ਹੈਗੇ ਤਾਂ ਉਹਨਾਂ ਨੂੰ ਭੇਜ ਦਿਓ ਕਿਉਂਕਿ ਮੈਂ ਵਾਪਸ ਜਾਣਾ ਘਰ।
ਨਹੀਂ ਨਹੀਂ ਨਹੀਂ, ਮੈਂ ਤਾਂ ਉਹਨਾਂ ਨੂੰ ਦੱਸ ਦਿੱਤਾ ਐਡਰੈਸ, ਬਸ ਪਹੁੰਚਣ ਹੀ ਵਾਲੇ, ਬਸ ਆਉਣ ਹੀ ਵਾਲੇ ਆ।
ਹਾਂਜੀ, ਚਲੋ ਠੀਕ ਆ ਜੀ।
ਚਲੋ ਠੀਕ, ਓਕੇ।
ਓਕੇ।
ਗੱਲ ਕੀਤੀ, ਹਾਲੇ ਤੱਕ ਆਏ ਨਹੀਂ ਤੁਹਾਡੇ ਕੋਲ, ਪਹੁੰਚੇ? ਮੈਂ ਐਡਰੈਸ ਦਿੱਤਾ ਹੈ।
ਪਤਾ ਨਹੀਂ, ਹਲੇ ਤੱਕ ਆਏ ਨਹੀਂ। ਉੱਦਾਂ ਵੈਸੇ ਆ ਤੇ ਗਏ ਆ, ਪਤਾ ਨਹੀਂ ਕਿਹੜੇ ਆ ਡਾਕਟਰ ਇਹ।
ਹਾਂਜੀ ਹਾਂਜੀ, ਇਹੀ ਆ, ਇਹੀ ਆ। ਤੁਹਾਡੇ ਬਾਰੇ ਬਹੁਤ ਸੁਣਿਆ ਸੀ, ਕਹਿੰਦੇ ਬਹੁਤ ਵਧੀਆ ਟਰੀਟਮੈਂਟ ਕਰਦੇ, ਸਾਡੇ ਇਹਨਾਂ ਦਾ ਵੀ ਕਰ ਦੋ।
ਅੱਛਾ। ਕੋਈ ਗੱਲ ਨਹੀਂ, ਕਰ ਦਾਂਗੇ ਕਈ ਚੈੱਕਅਪ ਕਰਵਾ ਕੇ ਸਾਰਾ ਕੁਝ ਕਰਕੇ ਕੋਈ ਨੀ।
ਹਾਂਜੀ। ਹਾਂਜੀ, ਠੀਕ ਹੈ, ਤੁਸੀਂ ਇਹਨਾਂ ਨੂੰ ਦੇਖੋ ਤੇ ਮੈਂ ਜਾਂਦੀ ਹਾਂ, ਇਹਨਾਂ ਦਾ ਵਧੀਆ ਵਧੀਆ ਕਰ ਦਿਓ, ਠੀਕ ਹੈ।
ਠੀਕ ਆ, ਹਾਂਜੀ, ਠੀਕ ਆ ਜੀ।
ਬੈਠੋ ਦੀਦੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਦੱਸੋ।
ਹੈਗੀ ਤੇ ਪਤਲੀ ਤੇ ਪਾਸਾ ਵੀ ਮਾਰ ਕੇ ਗਈ।
ਹਾਂਜੀ।
ਹਾਂਜੀ ਭਾਜੀ, ਤੁਸੀਂ ਬਹਿ ਜਾਓ।
ਤੂੰ ਤੂੰ ਇੱਧਰ, ਮੈਂ ਬਹਿ ਜਾਂਦਾ, ਤੂੰ ਇੱਧਰ ਆ ਪਿੱਛੇ।
ਹਾਂ।
ਧਿਆਨ ਨਾਲ, ਧਿਆਨ ਨਾਲ।
ਬੈ ਉਹ ਤਾਂ ਇੱਧਰ ਇੱਧਰ ਆ, ਇੱਧਰ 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 ਐਨ ਮੂੰਹ ਕਰਦੇ ਡਾਕਟਰ ਸਾਹਿਬ ਇੱਧਰ ਹੀ। ਅੱਛਾ, ਹਾਂਜੀ, ਚੱਲ ਅਰੇ ਭਾਜੀ, ਮੈਂ ਬੜਾ
ਹਾਂਜੀ। ਬੈਠੋ ਬੈਠੋ ਬੈਠੋ। ਪਾਣੀ ਪੂਣੀ ਹੈਗੀ ਜੀ?
ਨਹੀਂ ਜੀ, ਬਸ।
ਠੀਕ ਹੈ। ਨਗਨ ਦੇ ਪਾਣੀ ਨਾਲ ਬਾ- ਬੱਚੇ ਲੱਗੇ ਹੋਏ ਆ ਪਾਣੀ ਪੂਣੀ ਦੇ ਪਿਆਣ ਨੂੰ।
ਨਹੀਂ ਨਹੀਂ, ਅਜੇ ਮੌਸਮ ਨਹੀਂ ਨਾ ਆਇਆ ਗਰਮੀ ਵਾਲਾ, ਅਜੇ ਨਹੀਂ ਪਿਆਸ ਪੂਸ ਲੱਗਦੀ ਇਹਨੂੰ।
ਠੀਕ ਹੈ। ਹਾਂਜੀ, ਕੀ ਸੇ ਮੈਨੂੰ ਕੱਲ ਪਰਸੋਂ ਤੁਸੀਂ ਫੋਨ ਕੀਤਾ, ਤੁਸੀਂ ਅੱਜ ਆਏ, ਮੈਂ ਉਡੀਕਦੀ ਰਹੀ ਸਾਨੂੰ।
ਫਿਰ ਤੁਹਾਨੂੰ ਪਤਾ ਹੈ ਡਾਕਟਰ ਸਾਹਿਬ, ਘਰਾਂ ਵਰਗੇ ਘਰ ਆ, ਪੈਸੇ ਧੇਲੇ ਦਾ ਇੰਤਜ਼ਾਮ ਕਰਦੇ ਆ ਟਾਈਮ ਲੱਗ ਹੀ ਜਾਂਦਾ ਹੈ। ਜਦੋਂ ਨਾਲੇ ਐਡਾ ਵੱਡਾ ਅੱਖਾਂ ਦਾ ਆਪਰੇਟ ਹੋਣਾ ਵਾ ਤੇ ਤੁਹਾਨੂੰ ਪਤਾ ਨਾਲ ਫੀਸ ਵੀ ਤੁਸੀਂ ਫਿਰ ਇੰਨੀ ਦੱਸ ਦਿੱਤੀ ਫਿਰ ਭੈਣ ਭਰਾ।
ਠੀਕ। ਫੀਸ ਤਾਂ ਤੁਹਾਨੂੰ ਪਤਾ ਫਿਰ ਮੈਂ ਕੋਕਾ ਹਸਪੀਟਲ ਦਾ ਰੂਮ ਕਿਰਾਇਆ ਸਭ ਕੁਝ ਦੇਣਾ ਪੈਂਦਾ ਵਾ।
ਹਾਂਜੀ ਹਾਂਜੀ, ਫਿਰ ਭੈਣ ਭਰਾ ਦਾ ਤੁਹਾਨੂੰ ਪਤਾ ਕੋਈ ਸਿੱਧੇ ਮੂੰਹ ਹਾਂ ਕਰ ਦਿੰਦਾ, ਕੋਈ ਨਾ ਕਰ ਦਿੰਦਾ।
ਉਹ ਤੇ ਆਏ ਤਾਂ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਪੂਰੇ ਅਰੇਂਜਮੈਂਟ ਕਰਕੇ ਆਇਓ ਪੈਸਿਆਂ ਦੀ।
ਹਾਂ, ਤੇ ਫਿਰ ਤਾਂ ਹੀ ਨਾ ਇਹਨਾਂ ਮਤਲਬ ਤਿਆਰੀ ਤਿਉਰੀ ਕਰਦੇ ਤਾਂ ਹੀ ਇੰਨੇ ਦਿਨ ਲੱਗ ਗਏ।
ਠੀਕ ਹੈ ਜੀ।
ਚਲ ਹੋਰ ਕੁਛ ਨਹੀਂ ਮੇਰਾ।
ਬੀਪੀ ਬੂਪੀ ਤੇ ਨਹੀਂ ਘਟਿਆ ਵਧਿਆ?
ਤੁਸੀਂ ਚੈੱਕ ਕਰ ਲਓ ਤੁਸੀਂ।
ਤੁਸੀਂ ਚੈੱਕ ਕਰ ਲਓ।
ਨਹੀਂ, ਮੈਂ ਕਦੀ ਘਟਿਆ ਉਦੋਂ ਤੇ ਚੈੱਕ ਕਰਦਾ ਹੀ ਆ।
ਨਾ ਨਾ, ਉਹ ਬੀਪੀ ਤਾਂ ਕਦੇ ਅਜੇ ਮੇਰੇ ਪੁੱਤ ਦੀ ਉਮਰ ਪਹੁੰਚੀ ਨਹੀਂ, ਅਜੇ ਮੇਰਾ ਪੁੱਤ ਹੈ ਹੀ ਬਾਅਦ ਵਿਚਾਰਾ ਵੀਹਾਂ ਕੁ ਸਾਲਾਂ ਦਾ ਤੇ ਹੈਗਾ।
ਨਹੀਂ, ਉਹ ਅੱਜ ਕੱਲ੍ਹ ਦੀ ਉਮਰ ਨਹੀਂ ਵੇਂਦਾ ਰੱਬ, ਬੀਪੀ ਘਟਾ ਘਟਦਾ ਵੱਧਦਾ ਹੀ ਰਹਿੰਦਾ।
ਹਾਂ ਹਾਂ, ਨਹੀਂ ਉਹਦਾ ਨਾ ਅੱਜ ਤੱਕ ਨਹੀਂ ਇਹ ਪ੍ਰੋਬਲਮ ਆਈ ਬੀਪੀ ਵਾਲੀ।
ਇਹ ਖਾਂਦਾ ਨਾ ਬਾਹਰ ਦੀਆਂ ਖੱਟੀਆਂ ਤਲੀਆਂ ਚੀਜ਼ਾਂ।
ਵਿਚਾਰੇ ਤੇ ਜਦ ਤੁਰਿਆ ਤਾਂ ਜਾਂਦਾ ਨੀ, ਕੋਈ ਨਾ ਜਾਵੇ ਤੇ ਫੇਰ ਹੀ ਆ ਡਾਕਟਰ ਸਾਹਿਬ, ਇਕੱਲਾ ਤਾਂ ਵਿਚਾਰਾ ਜਾਂਦਾ ਨੀ।
ਯਾਰ ਦੋਸਤ ਵੀ ਲਿਆ ਦਿੰਦੇ ਹੁੰਦੇ ਆ, ਜਿਹੜੀਆਂ ਬੀਬੀਆਂ ਹੁੰਦੀਆਂ ਉਹਨਾਂ ਨੂੰ ਵੈਸੇ ਹੀ ਬੀਬੀਆਂ ਵੀ ਇੰਨੀਆਂ ਕੀਤੀਆਂ ਹੁੰਦੀਆਂ ਮੁੰਡਿਆਂ ਨੇ।
ਨਹੀਂ, ਉਹ ਤਾਂ ਮੈਨੂੰ ਵੇਖਦਾ ਤਾਂ ਬੜਾ ਵਾ, ਐਂ ਤਾਂ ਪਿਆ ਵੇ ਇੱਕ ਕੀ ਨਾ ਨੇੜੇ ਵਾਲੇ ਤੇ ਇੱਕ ਦੂਰ ਵਾਲੇ, ਮੈਨੂੰ ਧਿਆਨ ਤੇ
ਦੇਖ ਦੇਖਦਾ ਤੇ ਬੜਾ, ਤੂੰ ਨਾਲ ਥੋੜਾ ਵੱਜੀ ਰਹਿੰਦੀ, ਲੈ ਹੀ ਜਾਂਦੇ ਸੈਰ ਸੂਰ ਕਰਨ ਬੱਚੇ।
ਹਾਂ, ਵਾਕਈ ਡਾਕਟਰ ਸਾਹਿਬ ਗੱਲ ਤੇ ਤੁਹਾਡੀ ਠੀਕ ਹੈ।
ਹਾਂ ਤੇ ਫਿਰ ਬੀਪੀ ਤੇ ਇਹਨਾਂ ਦਾ ਠੀਕ ਹੀ ਆ।
ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਦੱਸੇ ਆ ਫੀਸ ਦਾ।
ਹਾਂਜੀ, ਫੀਸ ਮੈਂ ਭਾਜੀ ਭਾਜੀ ਮੈਂ ਤੁਹਾਨੂੰ ਪੈਸੇ ਫੜਾਏ ਸੀ ਨਾ ਕੱਲ।
ਉਹ ਤੇ ਮੈਂ ਜਮ੍ਹਾਂ ਕਰਾਤੇ ਸੀ ਉਹ ਬੈਂਕ 'ਚ ਤੇ ਮੈਂ ਕਢਾ ਕੇ ਦੇਣਾ।
ਫਿਰ ਫਿਰ ਕਢਾ ਲਿਆ ਫਿਰ ਹੁਣ। ਹਾਂਜੀ, ਜਾਓ ਕਢਾ ਲਿਆ।
ਤੁਸੀਂ ਕਰੋ ਇਲਾਜ ਸ਼ੁਰੂ।
ਨਹੀਂ ਨਹੀਂ ਭਾਜੀ, ਪਹਿਲਾਂ ਪੇਮੈਂਟ।
ਮੈਂ ਕਰਾ ਲੂੰਗਾ।
ਪੇਮੈਂਟ ਪਹਿਲਾਂ ਤੇ ਫਿਰ।
ਕੋਈ ਨਹੀਂ ਹੈ, ਨਹੀਂ ਉਹ ਤੇ ਅਸੀਂ ਹਾਂਜੀ ਲਿਆਂਦੀ ਆ ਤੇ ਸਾਨੂੰ ਪਤਾ ਹੈ। ਮੇਰੇ ਪੁੱਤ ਦੇ ਨਾ ਕਿਤੇ ਸੋਹਣਾ ਸੋਹਣਾ ਪ੍ਰਸ਼ਨ ਕਰ ਦਿਓ ਡਾਕਟਰ ਸਾਹਿਬ।
ਕੋਈ ਗੱਲ, ਬੜੇ ਆਂਦੇ ਪੇਸ਼ੈਂਟ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਕਿਤੇ ਮੇਰਾ ਵੀ ਪੁੱਤ ਮੇਰਾ ਕਿਤੇ ਵਿਚਾਰਾ ਕੇ ਵੀ ਕਿਤੇ ਦੁਨੀਆ ਦੇ ਦਰਸ਼ਨ ਦੀਦਾਰੇ ਕਰ ਲਏ ਕਿਤੇ ਵੀ।
ਵਿਆਹ ਤੇ ਸੱਦੋਗੇ ਜੇ ਵਿਆਹ ਕਰੋਗੇ ਤੇ?
ਹਾਂਜੀ, ਰਿਸ਼ਤਾ ਵੀ ਤੁਹਾਡੇ ਕੋਲੇ ਲੈਣਾ ਡਾਕਟਰ ਸਾਹਿਬਾ।
ਠੀਕ ਠੀਕ ਹੈ।
ਹਾਂਜੀ, ਕਿਤੇ ਸੋਹਣਾ ਜਿਹਾ ਮੇਰੇ ਪੁੱਤ ਨੂੰ ਰਿਸ਼ਤਾ ਕਰਾਇਓ।
ਕੋਈ ਨੀ ਭਰਾਵੋ, ਸੱਦਦੇ ਹੀ ਪਏ, ਅਹ ਕਹਿ ਦਿੰਦੇ ਸਾਰੇ ਏਦਾਂ ਹੀ ਕਹਿੰਦੇ ਪੇਸ਼ੈਂਟ।
ਨਹੀਂ ਨਹੀਂ, ਅਸੀਂ ਸੱਦਾਂਗੇ ਤੁਹਾਨੂੰ, ਤੁਹਾਡੇ ਕੋਲ ਮੇਰੇ ਪੁੱਤ ਦਾ ਇਲਾਜ ਹੋਣਾ ਵਾ, ਸਾਡੇ ਵਾਸਤੇ ਤੇ ਤੁਸੀਂ ਰੱਬ ਜੇ ਰੱਬ। ਮੇਰੇ ਪੁੱਤ ਦਾ ਕਿਤੇ ਅੱਖਾਂ ਦਾ ਵਧੀਆ ਵਧੀਆ ਇਲਾਜ ਹੋ ਜਾਏ ਤੇ
ਮਾਤਾ, ਡਾਕਟਰ ਲਾਲਚੀ ਬੜੀ ਹੈ, ਪੈਸੇ ਬੜੇ ਮੰਗਦੀ ਹੈ।
ਠੀਕ ਹੈ, ਠੀਕ ਹੈ, ਮੇਰੇ ਡਾਕਟਰ ਨੂੰ ਹੁਣ ਤਾਂ ਅਸੀਂ ਉਹਨਾਂ ਦੇ ਹੱਥਾਂ ਚ
ਅੱਛਾ।
ਤੁਸੀਂ ਫਿਰ
ਆਏ ਹਾਂ। ਠੀਕ ਹੈ।
ਪੇਮੈਂਟ ਨਹੀਂ ਲੈ ਕੇ ਉਹ
ਡਾਕਟਰ ਸਾਹਿਬ, ਉਹ ਏਟੀਐਮ ਤੇ ਬੰਦ ਹੈਗਾ ਵਾ, ਮੈਂ ਗੂਗਲ ਪੇ ਕਰਦਾ ਤੁਹਾਨੂੰ।
ਗੂਗਲ ਪੇ ਕਰ ਦਿਓ, ਪਹਿਲਾਂ ਮੈਡੀਸਨ ਲੈ ਕੇ ਆਓ।
ਚਲੋ ਮੈਂ ਕਰ ਦਿੰਦਾ।
ਮੈਡੀਸਨ ਲੈ ਕੇ ਆਓ, ਬਾਕੀ ਇਲਾਜ ਬਾਅਦ ਚ ਕਰਦੇ ਆਪਾਂ।
ਇੱਥੇ ਮੈਨੂੰ ਸਾਰੇ ਅੰਨੇ ਹੀ ਲੱਗਦੇ ਆ। ਵੀ ਮੈਡਮ ਜਿਹੜੀ ਮਾਤਾ ਨਾਲ ਆਈ, ਇਹ ਵੀ ਅੰਨੀ ਲੱਗਦੀ ਆ।
ਨਹੀਂ ਨਹੀਂ ਭੈਣ ਜੀ, ਮੈਂ ਅੰਨੀ ਨਹੀਂ ਆ। ਵੇਖੋ, ਇੱਕ ਤੇ ਆ ਵੇਖੋ, ਮੇਰੀ ਆ ਨੇੜੇ ਦੀ ਜਿਹੜੀ ਆ ਨਾ ਨਿਗਾਹ, ਇਹ ਸਹੀ ਆ, ਆ ਦੂਰ ਦੀ ਆ।
ਲਿਆ ਵਿਖਾਓ ਹਾਂ, ਵਿਖਾਓ ਭਲਾ।
ਇਸ ਕਰਕੇ ਮੈਂ ਮਤਲਬ ਇੱਕ ਨੇੜੇ ਦਾ ਤੇ ਇੱਕ ਦੂਰ ਦਾ ਵਾ। ਵੇਖਦਾ ਤੈਨੂੰ ਸਭ ਕੁਛ ਆ।
ਠੀਕ, ਇਹ ਨੰਬਰ ਚੇਂਜ ਕਰਨ ਵਾਲਾ ਹੋਇਆ ਤੁਹਾਡਾ।
ਉਹ ਮੈਂ ਪਹਿਲਾਂ ਮੈਂ ਕਿਹਾ ਇਹਦਾ ਇਲਾਜ ਕਰਾ ਲਾ, ਮੈਂ ਕੀ ਕਰਨੀ ਆ ਐਨਕ ਲਾ ਕੇ। ਮੇਰੇ ਪੁੱਤ ਦੀ ਨਿਗਾਹ ਆ ਗਈ ਤੇ ਸਮਝੋ ਮੇਰੀ ਵੀ ਵਿੱਚ ਹੀ ਆ ਗਈ।
ਠੀਕ ਆ, ਕੋਈ ਗੱਲ ਨਹੀਂ, ਤੁਸੀਂ ਪੇਮੈਂਟ ਲਿਆਓ, ਗੂਗਲ ਪੇ ਕਰ ਦਿਓ, ਬਾਕੀ ਫਿਰ ਬਾਅਦ ਚ ਵੇਖਾਂਗੇ।
ਹਾਂ। ਨਹੀਂ
ਤੁਸੀਂ ਲੇਟ ਬੜਾ ਕਰਦੇ ਪਏ ਜੇ।
ਹਾਂਜੀ ਮੈਮ, ਕਰਾ ਲਓ ਗੂਗਲ ਪੇ।
ਹਾਂਜੀ ਕਰੋ।
ਕੀ ਕਰਦੀ ਜੇ ਭਰਾਵਾ?
ਮੈਨੂੰ ਪਹਿਲਾਂ ਪਤਾ ਮੈਂ ਟਾਈਮ
ਕੰਮ ਹੀ ਬੜਾ ਲੇਟ ਕਰਦੇ, ਇੱਕ ਲੇਟ ਆਏ ਤੁਸੀਂ, ਇੱਕ ਕੰਮ ਹੀ ਲੇਟ ਕਰਦੇ ਪਏ।
ਉਹ ਫਿਰ ਪਤਾ ਤੁਹਾਨੂੰ ਕੋਈ ਪੈਸੇ
ਹੋ ਗਏ ਮੈਮ, ਮੈਂ ਦਵਾਈ ਲੈ ਕੇ ਆਇਆ ਜੀ।
ਚਲੋ ਠੀਕ ਆ।
ਕੋਈ ਪੈਸੇ ਧੇਲਿਆਂ ਦਾ ਇੰਤਜ਼ਾਮ ਕਰਦੇ ਕਰਦੇ ਲੇਟ ਹੋ ਗਏ ਹੋ ਗਏ ਕੋਈ ਟ੍ਰੈਫਿਕ ਇੰਨੀ ਗੋਡੇ ਗੋਡੇ ਰਾਹ 'ਚ ਆਏ ਵੀ ਅਸੀਂ ਧੱਕੇ ਖਾਂਦੇ ਆ ਆਟੋ 'ਚ, ਤੁਹਾਨੂੰ ਪਤਾ ਹੀ ਆ ਫਿਰ ਟਾਈਮ ਤੇ ਲੱਗ।
ਪਤਾ ਚੋਰ ਜੇ ਕਿੱਥੇ ਗਿਆ?
ਕਿਹੜਾ ਚੋਰ?
ਜਿਹੜਾ ਮੁੰਦੀ ਚੁੱਕ ਕੇ ਉਹਨੂੰ।
ਨਾ ਫਿਰ ਤੋਂ ਸੁਣ
ਇਹ ਚੋਰ ਵੀ ਇਕੱਠੇ ਕੀਤੇ ਹੋਏ ਆ, ਮੇਰਾ ਨਾ ਕੋਈ ਚੁੱਕ ਕੇ ਲੈ ਜੇ।
ਉਹ ਭੈਣ ਜੀ, ਇਹ ਤੇ ਮੈਂ ਕਰਦਾ ਸੀਗਾ ਇਹਦਾ ਤੇ ਕਿਤੇ ਨਾਲ ਦੀ ਲੱਗਾ ਸੀ ਤੇ ਏਦਾਂ ਤੇ ਏਦਾਂ ਨੀ ਕਰੀਦਾ।
ਅੱਛਾ। ਠੀਕ ਹੈ।
ਆਹੋ, ਅਜੇ ਮਤਲਬ ਕੱਢ ਲਈਏ ਪਹਿਲਾਂ ਅਸੀਂ ਇਹਦੇ ਕੋਲ।
ਠੀਕ ਠੀਕ ਹੈ।
ਹਾਂ।
ਹਲੇ ਭੈਣ ਜੀ ਮੈਡੀਸਨ ਨਹੀਂ ਲੈ ਕੇ ਆਏ।
ਔਰ ਮੈਮ ਦਵਾਈ
ਆਉਂਦੇ ਨੇ, ਆ ਆ ਹੀ ਗਏ।
ਹਾਂਜੀ ਚਲੋ ਠੀਕ ਆ ਜੀ।
ਆਪਰੇਟ ਚਾਲੂ ਕਰ ਦਿਓ ਇਹਦਾ।
ਚਲੋ ਫਿਰ ਤੁਸੀਂ ਹੁਣ ਸਾਰੇ ਚਲੋ ਬਾਹਰ, ਪੇਸ਼ੈਂਟ ਰਵੇ ਮੇਰੇ ਕੋਲ ਬਸ।
ਚਲੋ ਠੀਕ ਹੈ। ਚਲ ਪੁੱਤ, ਕੋਈ ਨੀ, ਹੁਣ ਡਰੀ ਨਾ, ਚੰਗਾ।
ਠੀਕ ਹੈ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਬੈੱਡ ਵੀ ਘਰ ਵਰਗਾ ਹੀ ਵਧੀਆ।
ਹਾਂਜੀ, ਇੱਥੇ ਹੀ ਲਟਾਓ ਬੈੱਡ ਤੇ ਹੀ, ਤੇ ਬਾਕੀ ਫਿਰ ਬਾਕੀ ਹਾਂ ਘਰ ਵਾਂਗ ਰੱਖੇ
ਡਰੀ ਨਾ ਮੇਰਾ ਪੁੱਤ, ਚੰਗਾ।
ਚੰਗਾ।
ਬਾਬੂ, ਬੱਚੇ ਕਈ ਡਰਦੇ ਆ ਨਾ, ਤੇ ਮੈਂ ਘਰ ਵਾਲਾ ਸਿਸਟਮ ਰੱਖਿਆ।
ਹਾਂਜੀ ਹਾਂਜੀ, ਚਲ ਠੀਕ, ਚਲ ਠੀਕ ਹੈ ਫਿਰ।
ਹਾਂਜੀ ਆ ਜਾਓ। ਪੇਸ਼ੈਂਟ ਕਿੱਦਾਂ ਵੀ ਕੋਈ ਡਰ ਡੁਰ ਤਾਂ ਨਹੀਂ ਲੱਗਦਾ?
ਨਾ, ਡਰ ਕੋਈ ਨਹੀਂ, ਮੇਰੀ ਅੱਖਾਂ ਠੀਕ ਆ।
ਸ਼ਰਾਬ ਸ਼ਰੂਬ ਤਾਂ ਨਹੀਂ ਪੀਂਦੇ, ਨਸ਼ਾ ਨੁਸ਼ਾ ਤਾਂ ਨਹੀਂ ਕਰਦੇ?
ਨਾ, ਕੋਈ ਇੱਕ ਰੁਪਈਏ ਦਾ ਨਸ਼ਾ ਨਹੀਂ ਕਰਦੇ।
ਠੀਕ ਆ, ਚਲੋ ਠੀਕ ਹੈ ਫਿਰ ਤਾਂ ਗੁੱਡ ਬੁਆਏ ਆ। ਮੈਂ ਰੂਮ ਬੰਦ ਕਰਾਂ, ਫਿਰ ਤੁਹਾਡਾ ਆਪਰੇਟ ਕਰਦੀ।
ਕਦੀ ਕਦੀ ਸ਼ਰਾਬ ਪੀ ਲਈ।
ਠੀਕ ਆ, ਚਲੋ ਇੱਥੇ ਪਾਓ ਮੰਜੇ ਤੇ ਲੰਮੇ, ਥੋੜਾ ਤਾਣ ਹੋ ਗਏ ਭਰਾਵਾ। ਸ਼ੂਜ਼ ਸ਼ਾਜ ਵੀ ਨੀ ਲਾਏ ਤੂੰ ਤੇ ਪੇਸ਼ੈਂਟ ਕਿੱਦਾਂ ਦਾ ਗੰਦਾ ਜਿਹਾ ਬੰਦਾ ਵਾ, ਮੈਨੂੰ ਲਾਉਣੇ ਪੈਣੇ। ਇੱਕ ਵਾਰੀ ਚੈੱਕ ਚੁੱਕ ਕਰ ਲਈਏ ਫਿਰ। ਖਾਂਸੀ ਖੂੰਸੀ ਤੇ ਨਹੀਂ ਆਉਂਦੀ?
ਨਹੀਂ ਜੀ।
ਠੀਕ ਆ, ਸਾਰਾ ਕੁਝ ਓਕੇ ਹੀ ਆ।
ਤਾਂ ਆਪਰੇਸ਼ਨ ਵੀ ਕਰਾਂਗੇ ਤਾਂ ਓਕੇ ਓਕੇ ਕਰੀ ਜਾਉਂਗੇ।
ਬਸ ਹੋ ਗਿਆ ਪੇਸ਼ੈਂਟ ਪੇਸ਼ੈਂਟ ਵੀ। ਆਨੂੰ ਰੱਖੀਏ ਸਮਾਨ।
ਹਾਏ, ਮੈਨੂੰ ਤੇ ਡਰ ਹੀ ਲੱਗੀ ਜਾਣ ਡਿਆ। ਹਾਏ ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਪੁੱਤ ਦਾ ਚੰਗਾ ਚੰਗਾ ਆਪਰੇਸ਼ਨ ਹੋ ਜੇ। ਕਿੰਨੀਆਂ ਆਸਾਂ ਮੁਰਾਦਾਂ ਮੈਨੂੰ, ਕਿੰਨੇ ਸੁਪਨੇ ਮੇਰੇ ਦਿਲ ਵਿੱਚ, ਮੇਰੇ ਪੁੱਤ ਦੀ ਅੱਖਾਂ ਠੀਕ ਹੋ ਜਾਣ। ਹੈਂ ਸੱਚੇ ਪਾਤਸ਼ਾਹ ਪਰਮਾਤਮਾ, ਮੇਰੇ ਪੁੱਤ ਨੂੰ ਛੇਤੀ ਛੇਤੀ ਠੀਕ ਕਰ ਦੇ ਵਾਹਿਗੁਰੂ। ਕਿਤੇ ਮੈਂ ਵੀ ਉਹਦਾ ਘਰ ਵਸਾਵਾਂ, ਹੈਂ ਉਹਦਾ ਵਿਆਹ ਕਰਾਂ, ਨੌ ਚੰਨ ਵਰਗੀ ਨੂੰਹ ਘਰ ਲਿਆਵਾਂ। ਕਿਤੇ ਨਿੱਕੇ ਨਿੱਕੇ ਬਾਲ ਬੱਚੇ ਮੇਰੇ ਵਿਹੜੇ ਵਿੱਚ ਤੁਰੇ ਫਿਰਨ, ਦਾਦੀ ਦਾਦੀ ਕਰਦੇ ਫਿਰਨ। ਬਾਬਾ, ਮੇਰੇ ਦਿਲ ਵਿੱਚ ਬੜੀਆਂ ਹੀ ਆਸਾਂ ਮੁਰਾਦਾਂ ਪੂਰੀਆਂ ਕਰਦੇ ਬਾਬਾ ਵਾਹਿਗੁਰੂ ਸੱਚੇ ਪਾਤਸ਼ਾਹ। ਅਜੇ ਤੱਕ ਨਰਸ ਆਈ ਨਹੀਂ ਆ ਬਾਹਰ, ਕੋਈ ਸੁਣਾ ਦਿੱਤਾ ਨਹੀਂ ਮੈਨੂੰ ਉਹਨੇ।
ਹਾਂਜੀ, ਤੁਹਾਡੇ ਬੱਚੇ ਦਾ ਪੇਸ਼ ਉਹ ਹੋ ਗਿਆ ਆਪਰੇਸ਼ਨ ਵਧੀਆ ਤੇ ਤੁਸੀਂ ਮਿਲ ਸਕਦੇ ਜੇ।
ਹਾਂਜੀ। ਚੰਗਾ।
ਤੇ ਬਾਅਦ ਚ ਘੰਟੇ ਕੁ ਤੱਕ ਆਪਾਂ ਉਹ ਖੋਲਦੇ ਪੱਟੀ, ਫਿਰ ਤੁਸੀਂ ਉਹ ਕਹਿੰਦਾ ਪਹਿਲਾਂ ਮੰਮਾ ਨੂੰ ਵੇਖਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬਹੁਤ ਵਧੀਆ, ਕੋਈ ਟੈਨਸ਼ਨ ਨਹੀਂ।
ਚੰਗਾ ਚੰਗਾ ਹੋ ਗਿਆ ਆਪਰੇਸ਼ਨ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਕਿਤੇ ਮੇਰੇ ਵਾਸਤੇ ਤੁਸੀਂ ਰੱਬ ਹੀ ਤੇ।
ਆਜੋ ਦੇਖ ਲਓ ਆਣ ਕੇ, ਆਜੋ ਵੇਖੋ ਪੇਸ਼ੈਂਟ ਮੈਂ
ਹਾਂ ਹਾਂ ਪੁੱਤ, ਠੀਕ ਆ।
ਮੈਂ ਉਹਦੇ ਰਹਿੰਦੇ ਦੇਖਣ ਦੇ।
ਪੁੱਤ, ਅਜੇ ਪੱਟੀ ਹੋਈ ਆ ਨਾ, ਡਾਕਟਰ ਕਹਿੰਦੇ ਆ ਵੀ ਘੰਟੇ ਕੁ ਬਾਅਦ ਪੱਟੀ ਖੋਲਣੀ ਆ।
ਮਾਤਾ, ਤੂੰ ਲੋਕਾਂ ਦੀਆਂ ਗੱਲਾਂ 'ਚ ਬੜੀ ਜਲਦੀ ਆਉਂਦੀ।
ਨਹੀਂ, ਲੋਕੀ ਥੋੜੀ ਪੁੱਤ, ਉਹ ਡਾਕਟਰ ਉਹਨੂੰ ਸਾਡੇ ਨਾਲ ਜ਼ਿਆਦਾ ਪਤਾ। ਕੋਈ ਨੀ, ਤੂੰ ਆਰਾਮ ਕਰ, ਮੈਂ ਆਵੇ ਤੇਰੇ ਕੋਲ ਹੀ ਆ, ਲਾਗੇ ਇੱਥੇ ਬੈਠੀ ਮੈਂ।
ਵਾਹ।
ਹੁਣ ਪੱਟੀ ਖੋਲਣੀ ਨਾ ਦੇ, ਫਿਰ ਉਹ ਕਹਿੰਦੇ ਪਹਿਲਾਂ ਮੰਮਾ ਦੇ ਦਰਸ਼ਨ ਕਰਨੇ।
ਹਾਂਜੀ। ਹਾਂਜੀ, ਉਹਨੂੰ ਫਿਰ ਮੈਨੂੰ ਵੇਖਿਆ ਨੀ ਨਾ, ਕਿੰਨਾ ਚਿਰ ਹੋ ਗਿਆ ਜੌਨ ਵਿਚਾਰੇ ਦਾ ਏਦਾਂ ਹਾਦਸਾ ਜਿਹਾ ਹੋਇਆ ਅੱਖਾਂ ਦਾ, ਉਹਨੇ ਮੈਨੂੰ ਵੇਖਿਆ ਨੀ ਤੇ ਉਹਨੂੰ ਪਤਾ, ਮਾਂ ਉਹਨੂੰ ਪਤਾ ਹੀ ਆ, ਮੈਂ ਉਹਦੇ ਲਾਗੇ ਦਿਨ ਰਾਤ ਰਹਿੰਦੀ ਵੀ ਮਾਂ ਮੇਰੀ ਕਿੱਦਾਂ ਤਰਲੇ ਲੈਂਦੀ ਆ ਵੀ ਮੇਰੀ ਅੱਖ ਦੇ ਪੁੱਤ ਦੀਆਂ ਅੱਖਾਂ ਵਾ।
ਕੋਈ ਨੀ, ਆਪਾਂ ਹੁਣੇ ਬਸ ਪੱਟੀ ਖੋਲ ਦੇਣੀ ਆ ਤੇ ਫਿਰ ਵੇਖਿਓ ਤੁਸੀਂ ਰਿਜ਼ਲਟ।
ਹਾਂਜੀ। ਕੋਈ ਨੀ, ਚੰਗਾ ਹੀ ਆ ਡਾਕਟਰ ਸਾਹਿਬ, ਤੁਹਾਡਾ ਬੜਾ ਹੀ ਨਾਂ ਸੁਣਿਆ ਸੀ ਨਾ, ਤੁਹਾਡਾ ਇੰਨਾ ਕਿਤੇ ਮਸ਼ਹੂਰ ਆ, ਨਾਂ ਸੁਣ ਕੇ ਤੁਹਾਡੇ ਕੋਲ ਆਏ, ਕਿਸੇ ਨੇ ਦੱਸ ਪਾਈ ਸੀ ਤੇ ਚੱਲ ਅਸੀਂ ਕਿਹਾ ਚੱਲ ਵਿਖਾ ਲੈਂਦੇ।
ਬਾਕੀ ਜਿਹੜੀ ਠੀਕ ਆ,
ਨਾਲ ਭਲਾ ਹੋਵੇ ਮੇਰੇ ਪੁੱਤ ਦਾ, ਉਹ ਇੱਕ ਹੈਗਾ ਦੋਸਤ, ਉਹਨੂੰ ਮਾੜਾ ਜਿਹਾ ਉੱਚਾ ਸੁਣਦਾ, ਪਰ ਹੁਣ ਠੀਕ ਆ ਉਹ।
ਠੀਕ ਆ। ਅੱਛਾ ਅੱਛਾ, ਦੋਨੇ ਇੱਕੋ ਜਿਹੇ ਯਾਰ ਦੋਸਤ?
ਹਾਂ ਹਾਂ, ਕਹਿੰਦੇ ਹੁੰਦੇ ਆ ਨਾ, ਸੰਦ ਨੂੰ ਸੰਦ ਮਿਲ ਗਿਆ, ਉਹਨੂੰ ਉਹਦੀ ਲੋੜ ਸੀ ਤੇ ਉਹਨੂੰ ਉਹਦੀ ਲੋੜ ਸੀ, ਦੋਵੇਂ ਇੱਕ ਦੂਜੇ ਦਾ ਸਹਾਰਾ ਸੀ।
ਠੀਕ ਹੈ,
ਹਾਂ, ਹੁਣ ਉਹ ਓਦਾਂ ਠੀਕ ਆ ਤੇ ਉਹਨੇ ਸਾਨੂੰ ਤੁਹਾਡੇ ਕੋਲ ਲਿਆਂਦਾ, ਵਿਚਾਰੇ ਦਾ ਭਲਾ ਹੋਵੇ। ਅੱਗੇ ਤੇ ਹੈ ਹੀ ਮਾੜਾ ਮੋਟਾ ਬੇਈਮਾਨ, ਸੁਧਰ ਗਿਆ ਵਿਚਾਰਾ।
ਠੀਕ ਆ।
ਹਾਂ, ਹੁਣ ਤਾਂ ਠੀਕ ਆ ਉਹ ਵਿਚਾਰਾ।
ਚਲੋ ਠੀਕ ਆ, ਹੁਣ ਫਿਰ ਹੋ ਗਿਆ ਘੰਟਾ ਤੇ ਮੈਂ ਪੱਟੀ ਖੋਲ ਕੇ ਤੁਹਾਨੂੰ ਘਰ ਭੇਜ ਦੇਣਾ।
ਹਮ। ਹਾਂਜੀ ਹਾਂਜੀ।
ਠੀਕ, ਚਲੋ ਹੁਣ ਆਪਾਂ ਪੱਟੀ ਖੋਲਣੀ ਆ। ਇੱਕ ਭੈਣਾ ਪੇਸ਼ੈਂਟ ਬਹੁਤ ਤੁਹਾਡਾ ਤੰਗ ਕਰਦਾ, ਕਦੀ ਲੱਤਾਂ ਤਾਂ, ਕਦੀ ਠਾਂ, ਕਦੀ ਲੱਤਾਂ, ਪਤਾ
ਫਿਰ ਅਜੇ ਉਹ ਘਬਰਾਉਂਦਾ ਹੋਣਾ ਨਾ ਡਾਕਟਰ ਸਾਹਿਬਾ, ਘਬਰਾਉਂਦਾ ਹੋਣਾ ਵਿਚਾਰਾ।
ਹਾਂਜੀ, ਹੁਣੇ ਬਸ ਆਹ ਪੱਟੀ ਖੋਲ ਦੇਣੀ ਆ, ਪਹਿਲਾਂ ਮੰਮਾ ਹੀ ਵੇਖੂਗਾ।
ਸਾਹਮਣੇ ਆ ਜਾਂਦੀ ਹੈ।
ਤੁਸੀਂ ਪਹਿਲਾਂ ਕਿਹਨੂੰ ਦੇਖਣਾ?
ਮੰਮਾ ਨੂੰ ਵੇਖਣਾ।
ਠੀਕ ਹੈ।
ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੇ ਪੁੱਤ ਤੇ ਮਿਹਰ ਭਰਿਆ ਹੱਥ ਰੱਖੀ। ਮੇਰਾ ਪੁੱਤ ਦਾ ਮਾਂ ਨੂੰ ਵੇਖਣਾ।
ਹਾਲੇ ਅੱਖਾਂ ਆਈਸ ਬੰਦ ਰੱਖਿਓ, ਤੁਹਾਡੀ ਮੰਮਾ ਅੱਗੇ ਲਿਆਂਦੀਆਂ ਤੇ ਫਿਰ ਮੈਂ ਤੁਸੀਂ ਵੇਖ ਲਿਓ। ਚਲੋ ਪੇਸ਼ੈਂਟ ਜੀ ਵੇਖ ਲਓ।
ਬੜੀ ਖੁਸ਼ੀ ਹੁੰਦੀ ਮੈਨੂੰ, ਮੇਰਾ ਪੁੱਤ ਆਂਦਾ ਮਾਂ ਨੂੰ ਵੇਖਣਾ।
ਹੁਣ ਖੋਲ ਲਓ ਅੱਖਾਂ।
ਪੁੱਤ ਖੋਲ ਲਿਆ ਪੁੱਤ। ਹਾਏ ਹਾਏ।
ਮੰਮੀ ਤੂੰ ਆ?
ਹਾਂ ਪੁੱਤ, ਕੀ ਹੋ ਗਿਆ ਵਾ?
ਲੱਗਦੀ ਨੀ ਮੈਨੂੰ ਤੂੰ।
ਹਾਏ ਪੁੱਤ, ਮੈਂ ਹੀ ਆ।
ਮਾਤਾ ਪਹਿਲਾਂ ਤਾਂ ਬੜੀ ਸੋਹਣੀ ਹੁੰਦੀ ਆ, ਹੁਣ ਕੀ ਹੋਇਆ ਤੈਨੂੰ?
ਹਾਏ ਓਏ, ਹੁਣ ਮੈਂ ਮਾੜੀ ਆ? ਮੈਂ ਹੀ ਆ ਪੁੱਤ।
ਨਹੀਂ ਮਾਤਾ, ਤੂੰ ਨਹੀਂ ਮੇਰੀ ਮੰਮੀ। ਮੈਂ ਗਿਆ ਮੈਂ ਇੱਕ ਦਾਜ ਲੂਈ ਮੈਂ।
ਨਾ ਇੱਧਰ ਵੇਖ, ਐਨਕ ਲਾਤੀ ਮੈਂ। ਪੁੱਤ, ਮੈਂ ਹੀ ਆ ਤੇਰੇ ਫਿਕਰਾਂ 'ਚ ਪੁੱਤ, ਮੈਂ ਏਦਾਂ ਦੀ ਹੋ ਗਈ, ਨਹੀਂ ਤੇ ਮੈਂ ਕਿਤੇ ਮਾੜੀ ਸਾਂ? ਕਿੰਨੀ ਸੋਹਣੀ ਸਾਂ ਮੈਂ।
ਇਹੋ ਹੀ ਲੈ ਕੇ ਆਈ ਸੀਗੀ, ਮੇਰਾ ਪੁੱਤ ਵਾ।
ਅੱਛਾ, ਡਾਕਟਰ ਜੀ ਆਓ ਨਾ ਗਏ।
ਇਹੋ ਲੈ ਕੇ ਆਈ ਸੀਗੀ ਹੁਣ ਬਾਕੀ।
ਤੇ ਮੇਰੀ ਆਵਾਜ਼ ਤੋਂ ਨੀ ਤੈਨੂੰ ਪਛਾਣ ਆਉਂਦੀ? ਮੂੰਹ ਵੇਖ ਕੇ ਤੇ ਭੁੜਕ ਕੇ ਬਾਂਦਰਾਂ ਵਾਂਗੂ ਪਿੱਛੇ ਹੋ ਗਿਆ ਵਾ। ਮੇਰੀ ਆਵਾਜ਼ ਤੋਂ ਨੀ ਤੈਨੂੰ ਪਛਾਣ ਆਉਂਦੀ?
ਮੈਂ ਮੈਂ ਮਾਤਾ ਟੁੱਟ ਕੇ ਐਨਕਾਂ ਲਾਈਆਂ ਤੂੰ ਤੇ।
ਤੇ ਕੀ ਕਰਾਂ, ਕੀ ਕਰਾਂ ਮੈਂ ਹੋਰ? ਤੇ ਕੀ ਕਰਾਂ ਹੁਣ? ਕੰਮ ਕਰ ਤੇ ਉਹੋ ਜਿਹਾ ਹੋਇਆ, ਜਦੋਂ ਦਾ ਤੇਰੀਆਂ ਅੱਖਾਂ ਏਦਾਂ ਹੋ ਗਈਆਂ ਤੇ ਉਦੋਂ ਦਾ ਕੰਮ ਕਰ ਤੇ ਉਹੋ ਜਿਹਾ ਹੋ ਗਿਆ।
ਮੇਰਾ ਚੋਰ ਦੋਸਤ ਕਿੱਥੇ ਗਿਆ?
ਹਾਂ, ਤੇ ਵੀ ਉਹਨੇ ਤੇ ਤਾਂ ਨਹੀਂ, ਪਰ ਨਾ ਕਹਿ, ਕਿਉਂਕਿ ਉਹਨੇ ਤੇ ਪੁੱਤ ਗਾੜੀ ਹੋ ਕੇ ਤੇਰਾ ਇਲਾਜ ਕਰਾਇਆ, ਉਹਦੀ ਬਦੌਲਤ ਹੀ ਆ ਅੱਜ ਤੂੰ ਤੂੰ ਦੁਨੀਆ ਵੇਖਣ ਲੱਗਾ ਆ, ਉਹਦੀ ਬਦੌਲਤ ਹੀ।
ਉਹ ਕਿਹੜਾ ਇੱਥੇ ਹੈਗਾ? ਤੈਨੂੰ ਹੀ ਪਤਾ ਹੈ ਉਹਨੂੰ ਬਿਲਕੁਲ। ਹਾਂ, ਉਹ ਹੈਗਾ ਕਿੱਥੇ? ਉਹਨੂੰ ਵੀ ਦਿਖਾ ਦੇ ਮੈਨੂੰ।
ਉਹ ਵਿਚਾਰਾ ਬਾਹਰ ਕਿਤਾ ਫਿਰ।
ਨਹੀਂ, ਚੋਰ ਕਿਹੜਾ ਲਿਆਏ ਜੇ ਤੁਸੀਂ ਮੇਰੇ ਹਸਪੀਟਲ ਨੂੰ? ਕੋਈ ਚੁੱਕ ਕੇ ਲੈ ਜੇ ਭੈਣ ਜੀ।
ਨਹੀਂ ਨਹੀਂ ਭੈਣ ਜੀ, ਐਵੇਂ ਮੰਗਦਾ ਕੋਈ ਨੀ, ਚੋਰ ਬੜਾ ਵਧੀਆ ਉਹ।
ਜੇ ਕੋਈ ਮਾੜੀ ਮੋਟੀ ਖਰਾਬੀ ਹੋ ਗਈ ਤੇ ਫਿਰ ਮੈਂ ਤੁਹਾਨੂੰ
ਉਹਦਾ ਹੁਣ ਠੀਕ ਹੈ ਨਾ?
ਹੁਣ ਮੈਂ ਠੀਕ, ਮੈਂ ਸਭ ਕੁਝ ਕੀਤਾ।
ਹੈਂ? ਲੈ ਵਾਹਿਗੁਰੂ ਨੀ ਮੇਰਾ ਪੁੱਤ ਕਿਤੇ ਹੈਂ ਆ ਕਿਤੇ ਮੇਰਾ ਪੁੱਤ ਕਿਤੇ ਦੁਨੀਆ ਵੇਖੂਗਾ ਕਿਤੇ।
ਹਾਂ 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 ਹਾਂ।
ਹਾਂ, ਹੁਣ ਆਪਾਂ ਤੇਰਾ ਵਿਆਹ ਕਰਾਂਗੇ, ਡੀਜੇ ਲਾਵਾਂਗੇ।
ਆ ਮੈਡਮ ਜੀ, ਕੈਂਚੀ ਹੈ, ਕੱਪੜੇ ਕੱਟਣ ਵਾਲੇ
ਉਹ ਬੱਲੇ, ਉਹ ਕਿੱਦਾਂ
ਓਏ ਲੈ ਤੇਰਾ ਦੋਸਤ ਆ,
ਹੋ ਗਿਆ ਵਾ?
ਕਿਹੜਾ?
ਉਹ ਗੋਲਾ ਵਿਚਾਰਾ ਜਿਹੜਾ ਠੀਕ ਹੋਇਆ ਸੀ।
ਹਾਂ, ਠੀਕ ਆ, ਠੀਕ ਆ
ਬੋਲੇ ਤੂੰ ਹੀ ਹੈ।
ਇਹੋ ਹੀ ਆ।
ਹੁਣ।
ਠੀਕ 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 ਹੈ।
ਵੈਰੀ ਗੁੱਡ। ਚਲੋ ਮਹਾਰਾਜ
ਹਾਂ
ਇਹੋ ਹੀ।
ਦਾ ਸ਼ੁਕਰ ਹੈ ਭਰਾਵਾ, ਤੈਨੂੰ ਦੇਣਾ ਸ਼ੁਰੂ ਹੋ ਗਿਆ ਵਾ।
ਸ਼ੁਕਰ ਹੈ ਬਾਬੇ ਦਾ, ਸ਼ੁਕਰ ਹੈ। ਹਾਂ।
ਹਾਂ।
ਵਧੀਆ, ਅ- ਸਹੀ ਸਹੀ ਆ ਵਾ।
ਫੋਟੋ ਨਹੀਂ ਮੇਰੀ ਉਹਦੀ ਵੀ ਮੇਰੀ ਵੀਡੀਓ ਦੇ ਪਿੱਛੇ ਆਉਂਦੀ।
ਹੈਂ,
ਹੁਣ
ਕੋਈ ਨੀ।
ਬਸ
ਜਿਆਦਾ ਜ਼ਿਆਦਾ ਰੋਸ਼ਨੀ ਨਾ ਵੇਖੋ, ਐਨਕ ਲਾ ਕੇ ਵੇਖੋ ਹਲੇ।
ਠੀਕ ਠਾਕ ਹੀ ਨਾ?
ਦਸ ਕੁ ਦਿਨ ਐਨਕ ਲਾਉਣੀ।
ਮੈਂ ਠੀਕ ਠਾਕ ਆ, ਬਸ ਹੁਣ ਨਾ ਭਰਾ ਮੇਰੇ।
ਆ ਬਹਿ ਜਾ, ਇੱਥੇ ਬਹਿ ਜਾ, ਇੱਥੇ ਬਹਿ ਜਾ।
ਜ਼ਿਆਦਾ ਬੋਲਣਾ ਨਹੀਂ, ਜ਼ਿਆਦਾ ਬੋਲਣਾ ਨਹੀਂ ਆ ਕੋਈ ਬਾਅਦ ਚ ਤੁਸੀਂ।
ਹੋਰ ਫਿਰ ਕਿੱਦਾਂ ਦਾ ਲੱਗਦਾ ਹੁਣ?
ਬੜਾ ਵਧੀਆ। ਬੜੇ ਚਿਰ ਬਾਅਦ।
ਕਿੱਦਾਂ ਦੀ ਲੱਗਦੀ ਦੁਨੀਆ? ਅੱਛਾ,
ਭਾਜੀ ਜ਼ਿਆਦਾ ਇਹਨੂੰ ਬੁਲਾਓ ਨਾ, ਕਿਉਂਕਿ ਆਪਰੇਟ ਹੋਇਆ ਤਾਜ਼ਾ ਤਾਜ਼ਾ।
ਹਮ,
ਤੁਸੀਂ ਬੁਲਾਓ ਨਾ ਜ਼ਿਆਦਾ।
ਚਲੋ ਵਧੀਆ ਗੱਲ ਆ।
ਹੋਰ।
ਹਫਤਾ ਦਸ ਕੁ ਦਿਨ ਰੈਸਟ ਕਰ ਲਓ, ਮੁੜ ਕੇ ਤੁਸੀਂ ਬੋਲਣਾ ਹੀ ਆ, ਗੱਲਾਂ ਬਾਤਾਂ ਹੀ ਕਰਨੀਆਂ।
ਚਲੋ ਕੋਈ ਨਹੀਂ, ਏਦਾਂ ਹੀ ਜਿੱਦਾਂ ਕਹੋ ਉਦਾਂ ਕਰ ਦਿੰਦੇ ਆ।
ਕਿਉਂਕਿ ਤਾਜ਼ਾ ਤਾਜ਼ਾ ਆਪਰੇਟ ਹੋਇਆ, ਹੱਲੇ ਤੁਸੀਂ ਬੋਲਣਾ ਨਹੀਂ ਜ਼ਿਆਦਾ ਤੇ ਬਾਕੀ ਇਹਨੂੰ ਖੁਰਾਕ 'ਚ ਧਿਆਨ ਰੱਖਣਾ।
ਹਾਂਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡਾ।
ਉਹ ਕੋਈ ਨਾ, ਪਰਮੇਸ਼ਰ ਦਾ ਉੱਤੇ ਰੱਬ ਦਾ ਹੀ ਆ, ਮੈਂ ਉੱਤੇ
ਚਲੋ ਪਰਮੇਸ਼ਰ ਦੇ ਪਰਮਾਤਮਾ ਕਿਸੇ ਦੇ ਰਾਹੀਂ ਆਉਂਦਾ ਵਾ। ਅੰਨੇ ਤਾਂ ਅਸੀਂ ਇੰਨੇ ਡਾਕਟਰਾਂ ਕੋਲ ਅਸੀਂ ਗਏ, ਇੰਨੇ ਹਸਪਤਾਲ ਘੁੰਮੇ, ਕਿਸੇ ਨੇ ਨਹੀਂ ਹੱਥ ਪਾਇਆ।
ਨਹੀਂ ਕੋਈ
ਆ ਤੁਸੀਂ ਪਾਇਆ ਮੇਰੇ ਪੁੱਤ ਨੂੰ ਹੱਥ, ਵਿਚਾਰਾ ਚੱਲ ਠੀਕ ਹੋ ਗਿਆ।
ਕੋਈ ਗੱਲ ਨੀ। ਚਲੋ ਹੁਣ ਵਿਆਹ ਵੀ ਫਿਰ ਕਰਿਓ ਉਹਦਾ।
ਹਾਂਜੀ, ਵਿਆਹ ਕਰਾਂਗੇ, ਡੀਜੇ ਲਾਵਾਂਗੇ, ਚੰਨ ਵਰਗੀ ਨੂੰਹ ਲਿਆਉਂਗੀ ਮੈਂ। ਵੇਖਿਓ ਤੁਸੀਂ ਆਪਣੇ ਪੁੱਤ ਦਾ ਘਰ ਵਸਾਉਂਦੀ ਮੈਂ।
ਚਲੋ ਠੀਕ, ਚਲੋ ਕੋਈ ਗੱਲ ਨਹੀਂ।
ਹਾਂ, ਕਿਤੇ ਲਾਟੂ ਵਾਂਗੂ ਜਰ।
ਚਲੋ ਠੀਕ ਹੈ, ਤੂੰ ਰੈਸਟ ਕਰ, ਫਿਰ ਤੈਨੂੰ ਖੜਦੇ ਆ ਘਰ ਲੈ ਜੀ ਘਰ ਤੂੰ ਕਿ ਠਹਿਰ ਕੇ।
ਕੋਈ ਗੱਲ ਨੀ, ਭਾਵੇਂ ਲੈ ਸਕਦੇ ਹੁਣੇ ਲੈ ਜਾਇਓ ਭਾਵੇਂ।
ਹਾਂ,
ਚਲੋ ਅਏ ਲੈ ਜੀ ਜਾਣਾ ਘਰ ਹੁਣ ਕਿ ਸਵੇਰੇ ਜਾਣਾ ਵਾ?
ਚਲੋ ਫਿਰ।
ਜਾਣਾ ਘਰੇ, ਮੈਂ ਇੱਥੇ ਕਰਨਾ।
ਚਲੋ ਫਿਰ ਹੌਲੀ ਹੌਲੀ ਮਜ਼ੇ ਮਜ਼ੇ ਜਾਂਦੇ ਆ।
ਚਲੋ ਠੀਕ।
ਮੈਂ ਗੱਡੀ ਤੇ ਆਇਆ ਵਾ।
ਚੱਲ ਠੀਕ, ਜਾਂਦੀ ਗੱਡੀ।
ਗੱਡੀ ਤੇ।
ਗੱਡੀ ਚੋਰੀ ਕੀ ਲੈ ਆਇਆ?
ਨਹੀਂ ਨਹੀਂ ਯਾਰ, ਤੇਰੇ ਵਾਲੀ ਤੇ ਆਇਆ।
ਅੱਛਾ, ਤੂੰ ਭਰਾ ਮੁੰਦੀ ਮੇਰੇ ਲੈ ਗਿਆ, ਮੇਰੀ ਮਾਤਾ ਦੱਸਣ ਦੀ।
ਹਾਂ। ਉਹ ਮੁੰਦੀ ਮੁੰਦੀ ਦਾ ਬਹਾਨਾ ਬਣਿਆ ਵਾ।
ਅੱਛਾ, ਮੁੰਦੀ ਦੇ ਧਿਆਨ ਦਾ।
ਤੇ ਹੋਰ।
ਚਲ ਠੀਕ ਹੈ, ਮੇਰੇ ਭਰਾ ਮੁੰਦੀ ਦੇ ਸਹੀ ਸਲਾਮਤ ਆ ਗਈ, ਮੈਂ ਹੁਣ ਮੁੰਦੀ ਵੇਲੇ ਵਧੀਆ ਹੈ।
ਹਾਂ ਚੱਲ ਮੈਂ ਗੱਡੀ ਸਟਾਰਟ ਕਰਦਾ, ਤੁਸੀਂ ਜਦੋਂ ਗੱਡੀ 'ਚ ਲੈ ਕੇ ਆਓ।
ਹਾਂ, ਆ ਗਏ ਯਾਰ, ਹੁਣ ਮੈਂ ਆਪੇ ਜਾਊਂਗਾ।
ਤੇ ਚਲੇ ਜਾਂਦੇ।
ਹੌਲੀ ਹੌਲੀ ਪੁੱਤ, ਆ ਕੇ ਕਾਹਲੀ ਨਾ ਕਰ, ਹੌਲੀ ਹੌਲੀ।
ਹੌਲੀ ਹੌਲੀ ਆ ਜੀ।
ਕਾਹਲੀ ਨਹੀਂ ਕਰਨੀ, ਕਾਹਲੀ ਨਹੀਂ ਕਰਨੀ ਨਾ।
ਮੈਂ ਠੀਕ ਵੀ ਜਿਹੜੇ ਨੇ।
ਹੌਲੀ ਹੌਲੀ।
ਅਣਕਾ ਲਾ ਲਾ ਹੁਣ ਮੈਂ ਅਣਕਾ ਅਣਕਾ ਮੈਂ ਲਾ ਲਾ ਹੁਣ।
ਨਹੀਂ ਨਹੀਂ ਪੁੱਤ, ਡਾਕਟਰ ਸਾਹਿਬ ਕਹਿੰਦੇ ਆ ਜੇ ਸਵਾ ਮਹੀਨਾ ਐਨਕਾਂ ਰੱਖਣੀਆਂ।
ਇੰਨੇ ਚਿਰ ਦੀ ਅਣਕਾ ਲਾ ਕੇ ਰੱਖੀਆਂ, ਹੁਣ ਸੁੱਟਣੀ ਚਾਹੀਦੀ।
ਨਹੀਂ ਨਹੀਂ ਨਹੀਂ, ਕਿਰਕ ਕੁਰਕ ਪਾਊਗੀ, ਮਿੱਟੀ ਵਗੈਰਾ ਪਾਊਗੀ।
ਨਹੀਂ, ਤੂੰ ਫਿਰ ਅਜੇ ਕਿੰਨਾ ਅੱਖਾਂ ਕੱਚੀਆਂ ਆ, ਅੱਖਾਂ ਕੱਚੀਆਂ।
ਨੋ ਨੋ, ਏਦਾਂ ਨਹੀਂ ਕਰਨਾ।
ਹਾਂ।
ਕੱਚਾ ਰੱਖਣਾ ਕੱਚਾ।
ਫੇਰ ਕੱਲ ਨੂੰ ਮੁੜ ਕੇ ਕੋਈ ਗੱਲਬਾਤ, ਮੈਂ ਲਾਂਭਾ ਨੀ ਮੈਂ ਲੈਣਾ ਕਿਸੇ ਦਾ।
ਹਾਂਜੀ ਚਲੋ।
ਚੰਗਾ ਜੀ ਮੈਡਮ ਜੀ, ਬਹੁਤ ਬਹੁਤ ਦਾ ਧੰਨਵਾਦ।
ਤੁਸੀਂ ਪਰਹੇਜ ਤੇ ਤੁਹਾਨੂੰ ਪਰਹੇਜ ਦੱਸਤਾ ਜੀ,
ਹਾਂਜੀ ਚਲੋ।
ਚੰਗਾ ਜੀ, ਬਹੁਤ ਬਹੁਤ ਧੰਨਵਾਦ।
ਬਾਕੀ ਪਰਹੇਜ ਕਰੋ।
ਵਿਆਹ ਸੁੱਟਣਾ ਮੈਡਮ।
ਹਾਂ, ਮੈਡਮ ਮੈਡਮ ਕੋ ਭੰਗੜਾ ਪਾਵਾਂਗੇ, ਡੀਜੇ ਤੇ ਨਾਗਿਨ ਡਾਂਸ ਕਰਾਵਾਂਗੇ।
ਚਲ ਠੀਕ। ਠੀਕ, ਚੰਗਾ ਵੀ।
ਚਲੋ ਇਹ ਵੀ ਹੁਣ ਪੇਸ਼ੈਂਟ ਚਲ ਗਿਆ, ਹੁਣ ਇੱਕ ਹੋਰ ਆਣਾ ਸੀ ਪੇਸ਼ੈਂਟ, ਉਹ ਹੁਣ ਸਵੇਰੇ ਕਰਾਂਗੇ ਉਹਦਾ। ਹੁਣ ਸ਼ਾਮਾਂ ਪੈ ਗਈਆਂ ਵਾਂ। ਤੇ ਸਮਾਨ ਸਮੂਨ ਸਾਂਭਾ। ਅੱਜ ਤੇ ਪੇਸ਼ੈਂਟ ਵਧੀਆ ਹੀ ਆ, ਖੁਸ਼ ਜਿਹਾ ਹੀ ਆ। ਚਲੋ ਏਦਾਂ ਦੇ ਦੋ ਤਿੰਨ ਪੇਸ਼ੈਂਟ ਰੋਜ਼ ਆ ਜਾਇਆ ਕਰਨ, ਮੇਰਾ ਵੀ ਕੁਛ ਬਣ ਜਾਇਆ ਕਰੇ। ਤੇ ਬਾਕੀ ਚਲੋ ਪੇਸ਼ੈਂਟ ਦੇ ਛਾਲਾਂ ਮਾਰਦਾ ਫਿਰਦਾ ਸੀ ਮੇਰੇ, ਬੜਾ ਵਧੀਆ, ਮੈਨੂੰ ਨਿਗਾਹ ਹੋ ਗਈ, ਬੜੀ ਵਧੀਆ ਹੋ ਗਈ। ਹੁਣ ਵੇਖੋ ਕੱਲ ਨੂੰ ਆਊਗਾ ਫੇਰ, ਤੇ ਹੁਣ ਵੇਖੋ ਕੀ ਕਰਦੇ ਆ। ਤੇ ਚਲੋ ਆਪਾਂ ਵੀ ਹੁਣ ਚੱਲੀਏ ਤੇ ਫੇਰ ਮਿਲਦੇ ਆ।